ਸਤਿਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਇਹ ਸਮਾਗਮ ਰੱਖਿਆ ਹੈ। ਉੱਥੇ ਮੈਂ ਬੇਨਤੀ ਕਰਾਂ, ਸਤਿਗੁਰੂ ਜੀ ਕਹਿੰਦੇ ਨੇ ਕਿ ਭਾਈ ਜਿਹੜੇ ਆਪਾਂ ਸੰਗਤ ਦੇ ਵਿੱਚ ਬੈਠੇ ਆ ਨਾ, ਸਾਡੇ ਵੀ ਬਹੁਤ ਵੱਡੇ ਭਾਗ ਨੇ। ਚਾਹੇ ਕਿਸੇ ਵੀ ਬਹਾਨੇ ਆ ਕੇ ਗੁਰੂ ਚਰਨਾਂ ਦੇ ਵਿੱਚ ਆ ਕੇ ਬੈਠੀਏ, ਗੁਰੂ ਦੇ ਦਰਸ਼ਨ ਕਰੀਏ, ਇਹ ਬਹੁਤ ਵੱਡੇ ਭਾਗ ਹੋਣ ਤਾਂ ਕਰਕੇ ਸੰਗਤ ਨਸੀਬ ਹੁੰਦੀ ਹੈ। ਵੱਡ ਭਾਗੀ ਹਰ ਸੰਗਤ ਪਾਵੇ, ਬਹੁਤ ਵੱਡੇ ਭਾਗ ਹੋਣ ਤਾਂ ਸੰਗਤ ਮਿਲਦੀ ਹੈ। ਤੇ ਮੈਂ ਬੇਨਤੀ ਕਰਾਂ, ਕਿਉਂ ਸਭ ਤੋਂ ਉੱਤਮ ਸੰਗਤ ਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ, ਸਥਾਨ ਦਿੱਤਾ ਹੈ? ਕਿਉਂਕਿ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਬਾਣੀ ਦੇ ਵਿੱਚ, ਸੰਗਤ ਹਰ ਪ੍ਰਭ ਵਸੈ ਜੀਉ। ਉਹ ਹਰੀ ਪ੍ਰਭੂ ਪਰਮਾਤਮਾ ਆਪ ਸੰਗਤ ਦੇ ਵਿੱਚ ਬਿਰਾਜਮਾਨ ਹੁੰਦੇ ਨੇ। ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰਾ ਹਜ਼ੂਰ ਪ੍ਰਤੱਖ ਗੁਰੂ ਨੇ, ਜਿਹੜੇ ਸਾਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਤੇ ਮੈਂ ਕਹਿੰਦਾ ਇਸ ਤੋਂ ਵੱਡਾ ਭਾਗਾਂ ਵਾਲਾ ਦਿਨ ਹੋਰ ਹੋ ਹੀ ਨਹੀਂ ਸਕਦਾ, ਕਿਉਂਕਿ ਇੱਥੇ ਬੈਠ ਕੇ ਸੰਗਤ ਦੇ ਵਿੱਚ ਅਸੀਂ ਜਿਤਨਾ ਸਮਾਂ ਬਤੀਤ ਕਰਾਂਗੇ, ਗੁਰੂ ਚਰਨਾਂ ਦੇ ਵਿੱਚ ਬੈਠ ਕੇ ਜਿਤਨਾ ਸਮਾਂ ਗੁਜ਼ਾਰਾਂਗੇ, ਜਿਤਨੇ ਸਵਾਸ ਅਸੀਂ ਇੱਥੇ ਬੈਠ ਕੇ ਲਵਾਂਗੇ ਸੰਗਤ ਦੇ ਵਿੱਚ, ਗੁਰੂ ਚਰਨਾਂ ਦੇ ਵਿੱਚ ਬੈਠ ਕੇ, ਉਹ ਸਵਾਸ, ਉਹ ਘੜੀਆਂ ਸਾਡੀਆਂ ਸਫਲੀਆਂ ਨੇ। ਮੈਂ ਇੱਕ ਹੋਰ ਬੇਨਤੀ ਕਰਾਂ, ਸੰਗਤ ਵੀ ਕਈ ਤਰ੍ਹਾਂ ਦੀ ਹੁੰਦੀ ਹੈ, ਮਾਫ ਕਰਨਾ, ਇੱਕ ਸੰਗਤ ਉਹ ਹੁੰਦੀ ਹੈ ਜਿਹੜੀ ਸਾਨੂੰ ਸਿੱਧੀ ਨਰਕਾਂ ਵੱਲ ਨੂੰ ਲੈ ਕੇ ਜਾਂਦੀ ਹੈ, ਨਰਕਾਂ ਵੱਲ ਨੂੰ। ਤੇ ਇਹ ਸੰਗਤ ਜਿਹੜੀ ਸੱਚੀ ਸੰਗਤ ਹੈ ਗੁਰੂ ਦੀ, ਇਹ ਸੰਗਤ ਸਾਨੂੰ ਸਿੱਧੀ ਸਵਰਗਾਂ ਨੂੰ ਲੈ ਕੇ ਜਾਂਦੀ ਹੈ, ਮੁਕਤੀ ਦੇ ਦਰ ਤੇ ਲੈ ਕੇ ਜਾਂਦੀ ਹੈ। ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ। ਕੋਈ ਵੀ ਗੁਰਸਿੱਖ, ਕੋਈ ਵੀ ਪ੍ਰਾਣੀ ਜਨ ਬਣ ਕੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਹੈ ਤੇ ਫਿਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਜਨ ਬਣ ਕੇ ਅਰਦਾਸ ਕੀਤੀ ਹੋਈ ਕਦੇ ਵਿਅਰਥ ਨਹੀਂ ਜਾਂਦੀ, ਗੁਰੂ ਜ਼ਰੂਰ ਪ੍ਰਵਾਨ ਕਰਦਾ ਹੈ। ਤੇ ਇਸ ਤੋਂ ਵੱਡੀ ਗੱਲ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਉਹ ਪ੍ਰਭੂ ਪਰਮਾਤਮਾ ਜਿਹੜਾ ਹੈ ਬਹੁਤ ਵੱਡਾ ਕਿਰਪਾਲੂ ਦਿਆਲੂ ਹੈ, ਜਿਸ ਦੀ ਕੀਮਤ ਕੋਈ ਨਹੀਂ ਪਾ ਸਕਦਾ, ਜਿਸ ਤੇ ਪ੍ਰਥਾਏ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਬਾਣੀ ਦੇ ਵਿੱਚ, ਊਚ ਅਪਾਰ ਊਚੋ ਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ, ਗਾਵਤੇ ਉਤਰੇ ਸੁਣਤੇ ਉਧਰੇ ਬਿਨਸੈ ਪਾਪ ਘਨੇਰੇ। ਜਿਹੜੇ ਉਹਨੂੰ ਗਾਉਂਦੇ ਨੇ, ਸੁਣਦੇ ਨੇ, ਇਹ ਨਹੀਂ ਕਿ ਇਕੱਲਾ ਜਿਵੇਂ ਅਸੀਂ ਕੀਰਤਨ ਕਰ ਰਹੇ ਹਾਂ, ਕੋਈ ਕਥਾ ਕਰ ਰਿਹਾ, ਕੋਈ ਪ੍ਰਚਾਰ ਕਰ ਰਿਹਾ ਤੇ ਉਹਦਾ ਹੀ ਉਧਾਰ ਹੁੰਦਾ। ਸਤਿਗੁਰੂ ਜੀ ਕਹਿੰਦੇ ਜਿਹੜੇ ਸੁਣ ਰਹੇ ਨੇ ਨਾ ਬੈਠ ਕੇ ਸੰਗਤ ਦੇ ਵਿੱਚ, ਉਹਨਾਂ ਦਾ ਵੀ ਉਧਾਰ ਹੋ ਜਾਂਦਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਜਿਨ੍ਹਾਂ ਦਾ ਕੱਲ ਸ਼ਹੀਦੀ ਪੁਰਬ ਹੈ, ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਵਸ ਰਹੀ ਹੈ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ। ਇੱਕ ਸ਼ਬਦ ਦੇ ਵਿੱਚ ਆਪ ਜੀ ਬਖਸ਼ਿਸ਼ ਕਰਦੇ ਨੇ, ਜਿਸ ਸਿਮਰਤ ਸਭ ਕਿਲਬਖ ਨਾਸੈ ਪਿਤਰੀ ਹੋਏ ਉਧਾਰੋ।
ਕਹਿੰਦੇ ਜਿਸ ਹਰੀ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ, ਬਾਣੀ ਸਰਵਣ ਕਰਨ ਦੇ ਨਾਲ ਸਾਰੇ ਕਿਲਵਿਖਾਂ ਦਾ ਨਾਸ਼ ਹੁੰਦਾ ਹੈ, ਸਾਰੇ ਦੁੱਖਾਂ ਕਲੇਸ਼ਾਂ ਦਾ, ਦਰਿਦਰਾਂ ਦਾ ਨਾਸ਼ ਹੋ ਜਾਂਦਾ। ਸਤਿਗੁਰੂ ਜੀ ਕਹਿੰਦੇ ਇੱਥੇ ਤਾਂ ਵੀ ਬਖਸ਼ਿਸ਼ ਹੋ ਜਾਂਦੀ ਹੈ, ਪਿਤਰੀ ਹੋਏ ਉਧਾਰੋ। ਕਹਿੰਦੇ ਗੁਰਮੁਖ ਪਿਆਰਿਆ, ਜੇ ਤੂੰ ਗੁਰੂ ਦੀ ਬਾਣੀ ਪੜ੍ਹੇਗਾ, ਗੁਰੂ ਦਾ ਸਿਮਰਨ ਬੰਦਗੀ ਦੇ ਨਾਲ ਜੁੜੇਗਾ, ਤੇਰਾ ਤੇ ਉਧਾਰ ਹੋਵੇਗਾ ਹੀ ਹੋਵੇਗਾ। ਸਤਿਗੁਰੂ ਜੀ ਕਹਿੰਦੇ ਤੇਰੇ ਪਿਤਰਾਂ ਦਾ ਵੀ ਉਧਾਰ ਹੋ ਜਾਵੇਗਾ। ਅਸੀਂ ਅਰਦਾਸਾਂ ਕਰਾਉਂਦੇ ਨਾ ਕਿ ਪਾਤਸ਼ਾਹ ਪਿਤਰਾਂ ਦਾ ਉਧਾਰ ਹੋ ਜਾਵੇ। ਸਤਿਗੁਰੂ ਜੀ ਕਹਿੰਦੇ ਤੂੰ ਬਾਣੀ ਪੜ੍ਹ, ਸਿਮਰਨ ਕਰ, ਬੰਦਗੀ ਕਰ, ਤੇਰੇ ਪਿਤਰਾਂ ਦਾ ਉਧਾਰ ਹੋ ਜਾਵੇਗਾ, ਤੇਰਾ ਤੇ ਉਧਾਰ ਹੋਵੇਗਾ ਹੀ ਹੋਵੇਗਾ। ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰੋ, ਸੋ ਹਰ ਹਰ ਤੂੰ ਸਦ ਹੀ ਜਾਪੋ। ਕਹਿੰਦੇ ਇਹ ਨਹੀਂ ਕਿ ਜੇ ਤੈਨੂੰ ਦਾਤ ਮਿਲ ਗਈ ਹੈ ਤਾਂ ਹੀ ਤੂੰ ਸਿਮਰਨ ਬੰਦਗੀ ਕਰ, ਜੇ ਤੇਰੀ ਝੋਲੀ ਦੇ ਵਿੱਚ ਕੋਈ ਖੁਸ਼ੀ ਪੈ ਗਈ ਹੈ ਤਾਂ ਤੂੰ ਸ਼ੁਕਰਾਨਾ ਕਰਨਾ ਨਹੀਂ ਗੁਰਮੁਖ ਪਿਆਰਿਆ, ਉਸ ਤੋਂ ਬਾਅਦ ਵੀ ਸ਼ੁਕਰਾਨਾ ਕਰ, ਗੁਰੂ ਦਾ ਧੰਨਵਾਦ ਕਰਦਾ ਰਹੋ, ਗੁਰੂ ਦਾ ਸਿਮਰਨ ਕਰਦਾ ਰਹੋ, ਬੰਦਗੀ ਕਰਦਾ ਰਹੋ, ਜੁੜਿਆ ਰਹਿ ਗੁਰੂ ਦੇ ਨਾਲ। ਜਿਸ ਨੇ ਦਾਤਾਂ ਦਿੱਤੀਆਂ ਨੇ ਉਸ ਨੂੰ ਭੁਲਾਈ ਨਾ ਕਦੇ ਵੀ, ਹਮੇਸ਼ਾ ਉਸ ਨੂੰ ਯਾਦ ਰੱਖੀ, ਆਪਣੇ ਹਿਰਦੇ ਦੇ ਵਿੱਚ ਵਸਾ ਕੇ ਰੱਖੀ। ਸੋ ਹਰ ਹਰ ਤੁਮ ਸਦ ਹੀ ਜਾਪੋ, ਸਦਾ ਵਾਸਤੇ ਜਪਣਾ ਕਰ ਉਸ ਨੂੰ। ਜਾਂ ਕਾ ਅੰਤ ਨਾ ਪਾਰੋ, ਜਿਸ ਦਾ ਕਿਸੇ ਨੇ ਅੰਤ।